Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਪੰਜਾਬ ਦੇ ਵਿੱਚ ਦਿਨੋਂ ਦਿਨ ਪਾਣੀ ਦਾ ਲੈਵਲ ਦਿਨੋਂ ਦਿਨ ਘਟਦਾ ਜਾ ਰਿਹਾ ਹੈ। ਜਿਵੇਂ ਕਿ ਕਈ ਵਾਰ ਦੇਖਿਆ ਜਾਂਦਾ ਹੈ ਕਿ ਲੋਕ ਪੇੜ ਪੌਦਿਆਂ ਨੂੰ ਵੱਢਦੇ ਅਤੇ ਅੱਗ ਲਗਾਉਂਦੇ ਹਨ, ਪਰ ਨਾਲ ਹੀ ਜੇਕਰ ਦੇਖਿਆ ਜਾਵੇ ਤਾਂ ਇਹ ਪੇੜ ਪੌਦੇ ਸਾਨੂੰ ਹਵਾ, ਫਲ, ਸਬਜ਼ੀਆਂ, ਭੋਜਨ ਅਤੇ ਆਕਸੀਜਨ ਦਿੰਦੇ ਹਨ। ਪੌਦਿਆਂ ਨਾਲ ਹੀ ਸਾਡਾ ਜੀਵਨ ਹੈ, ਜਿਸ ਨਾਲ ਸਾਡਾ ਵਾਤਾਵਰਣ ਸਾਫ਼ ਰਹਿੰਦਾ ਹੈ। ਜਿੱਥੇ ਕਿ ਪੰਜਾਬ ਸਰਕਾਰ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ ਜੀ ਤਰਨਤਾਰਨ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਸ਼੍ਰੀ ਸਚਿਨ ਪਾਟਕਰ ਉਪ ਮੰਡਲ ਮੈਜਿਸਟ੍ਰੇਸ਼ਨ ਖਡੂਰ ਸਾਹਿਬ ਨੇ ਇਸ ਉਪਰਾਲੇ ਤਹਿਤ ਪਹਿਲੀ ਕਦਮੀ ਕੀਤੀ। ਨਾਇਬ ਤਹਿਸੀਲਦਾਰ ਸ਼੍ਰੀ ਸੰਤੋਖ ਸਿੰਘ ਸਖੀ ਵੱਲੋਂ ਰਜਿਸਟ੍ਰੇਸ਼ਨ ਕਰਵਾਉਣ ਆਏ ਲੋਕਾਂ ਨੂੰ ਰੁੱਖ ਵੰਡੇ ਗਏ ਅਤੇ ਉਹਨਾਂ ਨੇ ਕਿਹਾ ਕਿ ਆਪਣੇ ਘਰਾਂ ਅਤੇ ਆਪਣੇ ਆਲੇ ਦੁਆਲੇ ਪੌਦੇ ਲਗਾਓ ਤੇ ਵਾਤਾਵਰਣ ਨੂੰ ਸਾਫ਼ ਬਣਾਓ। ਇਸ ਮੌਕੇ ਸ਼੍ਰੀ ਰਾਜਵਿੰਦਰ ਸਿੰਘ ਸੁਪਰਡੈਂਟ, ਮਨਿੰਦਰ ਸਿੰਘ ਏਐਸਆਈ ਡੀਏ, ਇਕਬਾਲ ਸਿੰਘ ਆਰਸੀ, ਸੁਖਬੀਰ ਸਿੰਘ ਐਮਟੀਸੀ ਤੇ ਹੋਰ ਵੀ ਹਾਜ਼ਰ ਸਨ। ਰਜਿਸਟ੍ਰੇਸ਼ਨ ਕਰਵਾਉਣ ਆਏ ਕਿਸਾਨਾਂ ਨੇ ਪੰਜਾਬ ਸਰਕਾਰ ਅਤੇ ਡੀਸੀ ਸਾਹਿਬ ਅਤੇ ਐਸਡੀਐਮ ਸਾਹਿਬ ਦਾ ਧੰਨਵਾਦ ਕੀਤਾ। ਤੁਸੀਂ ਵੀ ਦੇਖੋ ਹਲਕਾ ਖਡੂਰ ਸਾਹਿਬ ਤੋਂ ਸੰਦੀਪ ਚੀਦਾ ਦੀ ਵਿਸ਼ੇਸ਼ ਰਿਪੋਰਟ।
ਅਸੀਂ ਮਾਨਯੋਗ ਸ਼੍ਰੀ ਭਗਵੰਤ ਮਾਨ ਦੀ ਸਰਕਾਰ ਦੀ ਰਹਿਨੁਮਾਈ ਹੇਠ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੇ ਹੁਕਮਾਂ ਮੁਤਾਬਕ ਅਸੀਂ ਇਹ ਉਪਰਾਲਾ ਕੀਤਾ ਵੀ ਜਿੰਨੇ ਵੀ ਦਰਖਤ, ਜਦੋਂ ਵੀ ਕੋਈ ਰਜਿਸਟਰੀ ਕਰਾਏਗਾ ਜ਼ਿਮੀਂਦਾਰ, ਉਸ ਰਜਿਸਟਰੀ ਦੇ ਨਾਲ ਉਹਨੂੰ ਇੱਕ ਇੱਕ ਪੌਦਾ ਦਿੱਤਾ ਜਾਵੇਗਾ ਤੇ ਉਸ ਨੂੰ ਇਹ ਯਾਦਾਸ਼ਤ ਚਿੰਨ੍ਹ ਬਣਾਵੇ ਤੇ ਆਪਣੇ ਪੈ- ਜ਼ਮੀਨ ਵਿੱਚ ਇਹ ਪੌਦਾ ਜਾ ਕੇ ਲਗਾਵੇ ਤੇ ਉਹਦੀ ਆਪਣੇ ਧੀਆਂ ਪੁੱਤਾਂ ਵਾਂਗੂ ਜਿਵੇਂ ਜ਼ਮੀਨ ਦੀ ਦੇਖਭਾਲ ਕਰਦੇ ਆ, ਉਸੇ ਤਰ੍ਹਾਂ ਇਸ ਪੌਦੇ ਦੀ ਦੇਖਭਾਲ ਕਰਕੇ ਆਪਣਾ ਜੀਵਨ ਸਫਲ ਬਣਾਵੇ।
ਸਰ, ਕਿੰਨੀ ਤਰੀਕ ਤੋਂ ਇਹ ਉਪਰਾਲਾ ਚਾਲੂ ਕੀਤਾ ਜੀ?
ਇਹ ਤਾਂ ਜੀ ਹੁਣ ਅ, ਪੰਜਾਬ ਸਰਕਾਰ ਦਾ ਹੁਕਮ ਹੈ, ਬਰ- ਬਰਸਾਤ ਦਾ ਸੀਜ਼ਨ ਸ਼ੁਰੂ ਹੋ ਗਿਆ। ਅਪ ਟੂ ਬਰਸਾਤ ਤੱਕ ਅਸੀਂ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਤੇ ਹਰ ਇੱਕ ਬੰਦਾ ਆਪਣੇ ਦੀਨ ਇਮਾਨ ਨਾਲ ਜੇ ਇੱਕ ਪੌਦਾ ਵੀ ਲਗਾਵੇ, ਅਸੀਂ ਸੁੱਖ ਦਾ ਸਾਹ ਲੈ ਸਕਦੇ ਹਾਂ।
ਕਿੰਨੇ ਪੌਦੇ ਤੁਸੀਂ ਵੰਡ ਚੁੱਕੇ ਜੀ?
ਅੱਜ ਢਾਈ ਤਿੰਨ ਸੌ ਪੌਦਾ ਅਸੀਂ ਲਿਆਂਦਾ, ਜਿਹੜਾ ਕਿ ਅਸੀਂ ਸ- ਜਿੰਨੇ ਵੀ ਰਜਿਸਟਰੀ ਕਰਨ ਲੋਕ ਆਉਣਗੇ, ਉਹਨਾਂ ਨੂੰ ਅਸੀਂ ਇੱਕ ਇੱਕ ਪੌਦਾ ਰਜਿਸਟਰੀ ਕਰਨ ਦੇ ਨਾਲ ਨਾਲ ਦਵਾਂਗੇ ਤਾਂ ਕਿ ਆਪਣਾ ਜੀਵਨ ਸਫਲ ਬਣਾਉਣ।
Thank you.
ਮੇਰਾ ਨਾਮ ਜੀ ਇਕਬਾਲ ਸਿੰਘ, ਮੈਂ ਰਜਿਸਟਰੀ ਕਲਰਕ ਖਡੂਰ ਸਾਹਿਬ।
ਜਿਹੜੇ ਅੱਜ ਤੁਸੀਂ ਸਰ ਇਹ ਬੂਟੇ ਵੰਡ ਰਹੇ ਜੇ ਤਹਿਸੀਲ ਖਡੂਰ ਸਾਹਿਬ ਦੇ ਵਿੱਚ, ਇਹਦੇ ਬਾਰੇ ਕੀ ਜਾਣਕਾਰੀ ਦਿੰਦੇ?
ਵੇਖੋ ਜੀ, ਇਹ ਪੰਜਾਬ ਸਰਕਾਰ ਤੇ ਮਾਣਯੋਗ ਡਿਪਟੀ ਕਮਿਸ਼ਨਰ ਤਰਨਤਾਰਨ ਜੀ ਦਾ ਹੁਕਮ ਸੀਗਾ ਤੇ ਤਹਿਸੀਲਦਾਰ ਸਾਹਿਬ ਨਾਲ ਕੱਲ੍ਹ ਹੀ ਅਸੀਂ ਸਲਾਹ ਕੀਤੀ ਵੀ ਪਹਿਲਾਂ ਚਲੋ ਬਾਹਰ ਵੀ ਇੱਦਾਂ ਲਾਉਂਦੇ ਪਏ ਹਾਂ ਅਸੀਂ, ਪਰ ਇੱਕ ਨਵਾਂ ਉਪਰਾਲਾ ਵੀ ਜਿਹੜੇ ਰਜਿਸਟਰੀਆਂ ਕਰਾਉਣ ਆਏ ਆ ਉਹਨਾਂ ਨੂੰ ਵੀ ਅਸੀਂ ਬੂਟੇ ਵੰਡੀਏ, ਤੇ ਇਹਨਾਂ ਨੇ ਵੀ ਸਾਨੂੰ ਬੜਾ ਵਿਸ਼ਵਾਸ ਦਿਵਾਇਆ ਵਾ ਵੀ ਅਸੀਂ ਜਿਹੜੇ ਬੂਟੇ ਖੜਨ ਲੱਗੇ ਆ ਇਹਨਾਂ ਨੂੰ ਪੁੱਤਾਂ ਵਾਂਗੂ ਪਾਲਾਂਗੇ। ਇਹ ਇਹ ਸਾਡਾ ਜ਼ਿੰਮੇਵਾਰੀ ਵੀ ਆ ਵੀ ਜਿੰਨੇ ਅਸੀਂ ਬੂਟੇ ਖੜਦੇ ਪਏ ਆ, ਇੱਕ ਇੱਕ ਜਾਣਾ ਇੱਕ ਇੱਕ ਬੂਟਾ ਵੀ ਲਾਈਏ ਤੇ ਬੜੀ ਵਧੀਆ ਆਪਾਂ ਨੂੰ ਜਿਹੜਾ ਵਾਤਾਵਰਨ ਮਿਲੂਗਾ।
ਠੀਕ।
ਰਣਜੀਤ ਸਿੰਘ, ਪਿੰਡ ਕੱਲਾ, ਪਿੰਡ ਕੱਲਾ। ਤੇ ਮੈਂ ਜਿੱਥੇ ਅੱਜ ਰਜਿਸਟਰੀ ਕਰਵਾਉਣ ਆਇਆ ਸੀ ਇੱਥੇ, ਸਰਕਾਰ ਦੇ ਕੋਲੋਂ ਰਜਿਸਟਰੀ ਕਰਾਉਣ ਦੀ ਖਾਤਰ ਜੋ ਅਸੀਂ ਸ- ਅ, ਸੰਤੋਖ ਸਿੰਘ ਹੋਣੀ ਜਿਹੜੇ ਇੱਥੇ ਨਾਇਬ ਤਹਿਸੀਲਦਾਰ ਨੇ, ਇਹਨਾਂ ਕੋਲ ਆਏ ਆ। ਇਹਨਾਂ ਦਾ ਇਹ ਉਪਰਾਲਾ ਵੇਖ ਕੇ ਬੜਾ ਵਧੀਆ ਲੱਗਾ, ਕਿਉਂਕਿ ਸਾਡਾ ਜਿਹੜਾ ਜਨ ਜੀਵਨ ਆ ਜਿਹੜਾ, ਇਹ ਹਵਾ ਨਾਲ ਤੇ ਪਾਣੀ ਨਾਲ ਆ। ਇਹ ਚੀਜ਼ ਤੇ ਮੈਂ ਸਰਕਾਰ ਦੀ ਵੀ ਪ੍ਰਸ਼ੰਸਾ ਕਰਦਾ ਵਾਂ, ਜਿੱਥੇ ਜਿੱਥੇ ਉਹਨਾਂ ਨੇ ਨਾਲ ਦੀ ਨਾਲ ਪਾਣੀ ਭੇਜਿਆ, ਨਾਲ ਦੀ ਨਾਲ ਰੁੱਖ ਵੰਡ ਰਹੇ ਆ, ਤੇ ਅਸੀਂ ਪਿੰਡ ਦੇ ਵਿੱਚ ਜਾ ਕੇ ਆਪਣੀ ਜਗ੍ਹਾ ਦੇ ਵਿੱਚ ਜਿਹੜੀ ਜ਼ਮੀਨ ਖਰੀਦੀ ਆ ਉਹਦੇ ਵਿੱਚ ਲਾਵਾਂਗੇ ਤੇ ਅੱਜ ਦੀ ਡੇਟ ਨੂੰ ਯਾਦ ਰੱਖਾਂਗੇ ਤੇ ਸਾਡੇ ਪੁੱਤ ਪੋਤਰੇ ਰੱਖਣਗੇ ਯਾਦ ਕਿ ਬਾਪੂ ਸਾਡਾ ਇਹ ਗਿਆ ਸੀ, ਰਜਿਸਟਰੀ ਕਰਵਾਈ ਸੀ ਤੇ ਉਦਣ ਇਹ ਰੁੱਖ ਲਾਇਆ ਸੀ। ਤੇ ਨਾਲ ਦੀ ਨਾਲ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ, ਜਿਹੜੇ ਵੀ ਵੀਰ ਭਰਾ, ਕਿਸਾਨ ਭਰਾ ਖਾਸ ਕਰਕੇ, ਜਿੱਥੇ ਨਹਿਰ ਦਾ ਪਾਣੀ ਆਇਆ ਨਾਲ ਉਹ ਵਰਤੋ ਤੇ ਨਾਲ ਦੀ ਨਾਲ ਰੁੱਖ ਲਾਓ, ਕੋਈ ਫਰਕ ਨਹੀਂ ਜੇ ਪੈਂਦਾ। ਜੇ ਸਾਡੇ ਬਾਪੂ ਖੂਹਾਂ ਤੋਂ ਪੈ- ਅ, ਫਸਲ ਪਾਲ ਕੇ ਪੈਲੀ ਵਾਹ ਸਕਦੇ ਸੀ ਤੇ ਸਾਡੇ ਕੋਲ ਬੰਬੀਆਂ ਨਹਿਰਾਂ ਵਾ ਤੇ ਉਹਦੇ ਨਾਲ ਆਪਣਾ ਜਨ ਜੀਵਨ ਬੜਾ ਵਧੀਆ ਲੰਘ ਸਕਦਾ। ਆਪਾਂ ਵੀ ਆਉਣ ਵਾਲੇ ਬੱਚਿਆਂ ਨੂੰ ਹਵਾ ਸਾਫ਼ ਦਈਏ, ਪਾਣੀ ਸਾਫ਼ ਦਈਏ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।